ਉਧਰ ਕਰਕੇ ਦੇਖ ਲਓ ਮਾੜਾ ਲੰਘ
ਕੋਲ।
ਵਰਤੈ ਤਾ ਕੋ ਤਾ ਕੋੜੀ ਆਪਨ ਭੋਗ ਭੋਗ ਕੈ ਹੋਏ ਭਸਮਰ ਭਉ ਸਦਾਇਆ। ਵੱਡਾ ਹੋਆ ਦੁਨੀਦਾਰ ਗਲ ਸੰਗਲ ਤਖਤ ਚੜਾਇਆ। ਕਰਨੀ ਕੀਰਤ ਵਾਚੀਐ ਵਹਿ ਲੇਖਾ ਕਰ ਸਮਝਾਇਆ। ਤਾਂ ਮੋਹਿ ਦੇ ਹੁਣ ਸੁਣੀਐ ਕਿਆ ਰਵਾਇਆ। ਮਨ ਅੰਧੈ ਜਨਮ ਗਵਾਇਆ, ਜਨਮ ਗਵਾਇਆ, ਜਨਮ ਗਵਾਇਆ।
ਪੌੜੀ ਆਪੇ ਨੇ ਭੋਗ ਭੋਗ ਕੈ ਹੋਏ ਭਸਮੜ ਭਉ ਸਦਾਇਆ। ਵੱਡਾ ਹੋਆ ਦੁਨੀਦਾਰ ਗਲ ਸੰਗਲ ਤਖਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀਐ ਵਹਿ ਲੇਖਾ ਕਰ ਸਮਝਾਇਆ। ਥਾਉ ਨਾ ਹੋਵੀ ਪਉ ਦਈ ਹੁਣ ਸੁਣੀਐ ਕਿਆ ਰਵਾਇਆ। ਮਨ ਅੰਧੈ ਜਨਮ ਗਵਾਇਆ, ਮਨ ਅੰਧੈ ਜਨਮ ਗਵਾਇਆ।
ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ ਰਾਮ ਰਾਜੇ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ ਰਾਮ ਰਾਜੇ। ਹਉ ਮਾਂਗੋ ਸ਼ਰਨ ਹਰਿ ਨਾਮ ਕੀ, ਹਰ ਹਰ ਮੁਖ ਪਾਇਆ। ਭਗਤ ਬਚਲ ਹਰ ਬਿਰਦ ਹੈ, ਹਰ ਲਾਜ ਰਖਾਇਆ। ਜਨ ਨਾਨਕ ਸ਼ਰਣਾਗਤੀ ਹਰ ਨਾਮ ਤਰਾਇਆ, ਨਾਮ ਤਰਾਇਆ।
ਸ਼ਲੋਕ ਮਹਲਾ ਪਹਿਲਾ। ਭੈ ਵਿੱਚ ਪੜਵੈ ਸਦਵਾ, ਭੈ ਵਿੱਚ ਚਲੈ ਲਖ ਦਰਿਆ। ਭੈ ਵਿੱਚ ਕੜੈ ਵਿੰਗਾਰ, ਭੈ ਵਿੱਚ ਧਰਤੀ ਦਬੀ ਭਾਰ। ਭੈ ਵਿੱਚ ਇੰਦ ਫਿਰੈ ਸੁਰਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕਉ ਕਰੋੜੀ ਚਲਤ ਨਾ ਅੰਤ। ਭੈ ਵਿੱਚ ਸਿੱਧ ਸੁਰਨਾਥ, ਭੈ ਵਿੱਚ ਅੜਾਣਾ ਆਕਾਸ। ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ। ਸਗਲੇ ਆਪੋ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ ਮਹਲਾ ਪਹਿਲਾ।
ਇਹ ਵੀਰ ਸੇਵਾਦਾਰ ਨੇ, ਸੇਵਾ ਕਰ ਰਹੇ ਨੇ ਜੋ ਕਿ।
ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾ। ਕੇਤੀਆ ਕੰਨ ਕਹਾਣੀਆਂ, ਕੇਤੇ ਵੇਦ ਵਿਚਾਰ, ਕੇਤੇ ਕਰਮ ਗਤੇ।
ਹਾਂਜੀ, ਕਰੋ ਜੀ ਦਰਸ਼ਨ। ਗੁਰਦੁਆਰਾ ਜੋਤੀ ਸਰੂਪ ਸਾਹਿਬ ਪਹੁੰਚੇ ਹੋਏ ਅੱਜ।
ਵਾਹਿਗੁਰੂ ਚੱਲਦੇ ਰਹੋ ਜੀ, ਚੱਲਦੇ ਰਹੋ।
ਚੈਨਲ ਤੇ ਵੀਡੀਓ।
ਹਾਂਜੀ, ਇਸ ਦਾ ਆਪਣਾ ਸਰੋਵਰ ਸਾਹਿਬ ਆ, ਜਿਸ ਜਗ੍ਹਾ ਤੇ ਨਾ ਸੰਗਤਾਂ ਇਸ਼ਨਾਨ ਕਰਦੀਆਂ ਨੇ ਸਰੋਵਰ ਦੇ ਵਿੱਚ। ਕੋਈ ਹੱਥ ਧੋਂਦਾ, ਕੋਈ ਮੂੰਹ ਧੋਂਦਾ। ਇਸ ਸਥਾਨ ਤੇ ਤੁਸੀਂ ਦੇਖ ਸਕਦੇ ਹੋ ਨਾ, ਸੰਗਤਾਂ ਜਿਵੇਂ ਕਿ ਇਸ਼ਨਾਨ ਕਰ ਰਹੀਆਂ ਹਨ। ਕਾਫੀ ਵੱਡਾ ਸਰੋਵਰ ਸਾਹਿਬ ਆ, ਪਵਿੱਤਰ ਆ ਇਹ। ਇਹ ਜਲ ਪਵਿੱਤਰ ਆ, ਜੋ ਕਿ ਜਿਸ ਦੇ ਵਿੱਚ ਸੰਗਤਾਂ ਪਹਿਲਾਂ ਨਮਸਕਾਰ ਕਰ ਨਮਸਕਾਰ ਕਰਕੇ ਇਸ ਦੇ ਵਿੱਚ ਇਸ਼ਨਾਨ ਕਰਕੇ ਫਿਰ ਬਾਅਦ ਚੋਂ ਅੰਦਰ ਗੁਰਦੁਆਰਾ ਸਾਹਿਬ ਜਾਂਦੇ ਨੇ ਮੱਥਾ ਟੇਕਣ, ਜਿਵੇਂ ਕਿ ਨਮਸਕਾਰ ਕਰਨ। ਇਸ ਪਵਿੱਤਰ ਜਲ ਦੇ ਵਿੱਚ ਪਹਿਲਾਂ ਸੰਗਤਾਂ ਇਸ਼ਨਾਨ ਕਰਦੀਆਂ ਹਨ। ਦੇਖੀ ਭਾਈ ਸੰਗਲੋ ਪਰਾਂ ਨੂੰ ਗਿਆ। ਹਾਂਜੀ, ਤੁਸੀਂ ਵੇਖ ਸਕਦੇ ਹੋ ਸੰਗਤਾਂ ਨੇ ਇਸ ਸਥਾਨ ਤੇ ਇਸ਼ਨਾਨ ਕਰ ਰਹੀਆਂ ਹਨ। ਕਰੋ ਜੀ ਦਰਸ਼ਨ। ਕਾਫੀ ਵੱਡਾ ਸਰੋਵਰ ਹੈ ਇਹ, ਤੁਸੀਂ ਵੇਖ ਸਕਦੇ ਹੋ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ, ਜੋਤੀ ਸਰੂਪ ਸਾਹਿਬ। ਤੁਸੀਂ ਵੇਖ ਸਕਦੇ ਹੋ ਬਹੁਤ ਸੋਹਣਾ ਡੈਕੋਰੇਸ਼ਨ ਕੀਤੀ ਗਈ ਹੈ ਗੁਰਦੁਆਰਾ ਸਾਹਿਬ ਜੀ ਦੀ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ। ਸੰਗਤਾਂ ਭਾਰੀ ਰਸ ਦੇ ਵਿੱਚ ਪਹੁੰਚੇ ਹੋਏ ਨੇ, ਭਾਰੀ ਗਿਣਤੀ ਵਿੱਚ। ਸੰਗਤਾਂ ਦੂਰੋਂ ਦੂਰੋਂ ਪਹੁੰਚ ਕੇ ਨਮਸਕਾਰ ਕਰਨ ਆਈਆਂ ਨੇ। ਅੱਜ ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ, ਜਿਸ ਸਥਾਨ ਤੇ ਟੋਡਰ ਮੱਲ ਜੀ ਨੇ ਸੋਨੇ ਦੀਆਂ ਮੋਹਰਾਂ ਮੋਹਰਾਂ ਖੜੀਆਂ ਕਰਕੇ ਇਸ ਜਗ੍ਹਾ ਤੇ ਜ਼ਮੀਨ ਖਰੀਦੀ। ਇਸ ਧਰਤੀ ਤੇ ਪਹਿਲਾਂ ਉਹਨਾਂ ਨੇ ਜ਼ਮੀਨ ਖਰੀਦੀ, ਜੋ ਕਿ ਉਸ ਸਮੇਂ ਦੇ ਵਿੱਚ ਅੱਸੀ ਲੱਖ ਖਰਬ ਉਸ ਰਕਮ ਦੀ ਉਸ ਉਸ ਦੀ ਰਕਮ ਸੀਗੀ ਸੋਨੇ ਦੀਆਂ ਮੋਹਰਾਂ ਦੀ, ਅੱਸੀ ਲੱਖ ਖਰਬ ਬਹੁਤ ਜ਼ਿਆਦਾ ਹੁੰਦੀ ਆ। ਅੱਜ ਦੇ ਸਮੇਂ ਦੇ ਵਿੱਚ ਕੋਈ ਗਿਣਤੀ ਵਿੱਚ ਨਹੀਂ ਹੈਗੀ, ਕੋਈ ਗਿਣਤੀ ਨਹੀਂ ਕਰ ਸਕਦਾ ਉਹਨਾਂ ਰੁਪਈਆਂ ਦੀ। ਤੇ ਉਹਨਾਂ ਨੇ ਫਿਰ ਜੋ ਕਿ ਟੋਡਰ ਮੱਲ ਜੀ ਸਨ, ਉਹਨਾਂ ਨੇ ਜਗ੍ਹਾ ਖਰੀਦ ਕੇ ਇਸ ਸਥਾਨ ਤੇ ਉਹਨਾਂ ਦਾ ਦਾਹ ਸੰਸਕਾਰ ਕੀਤਾ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ। ਦੇਖੋ, ਉਸ ਸਮੇਂ ਦੇ ਵਿੱਚ ਆਪਾਂ ਜੇ ਪਹੁੰਚ ਕੇ ਬਿਆਨ ਕਰਦੇ ਆ ਨਾ, ਬਹੁਤ ਮਨ ਨੂੰ ਹੁਲਾਂਦਰਾ ਆਉਂਦਾ ਏ, ਮਨ ਰੋਂਦਾ ਏ, ਅੰਦਰੋਂ ਆਤਮਾ ਰੋਂਦੀ ਆ। ਸੋਚ ਕੇ ਦੇਖੋ, ਉਸ ਸਮੇਂ ਦੇ ਵਿੱਚ ਪਹੁੰਚ ਕੇ ਦੇਖੋ, ਜਦੋਂ ਇਸ ਜਗ੍ਹਾ ਤੇ ਨਾ ਉਹਨਾਂ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀਗਾ। ਟੋਡਰ ਮੱਲ ਜੀ ਦੀ ਬਹੁਤ ਵੱਡੀ ਸੇਵਾ ਏ।
ਇਹ ਉਹੀ ਸਥਾਨ ਹੈ ਜੋ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਦੱਸੀ ਜਾਂਦੀ ਹੈ, ਸਰਹੰਦ ਦੀ ਧਰਤੀ, ਜਿਸ ਜਗ੍ਹਾ ਤੇ ਨਾ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕੀਤਾ ਗਿਆ ਸੀਗਾ, ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲਿਆਂ ਦਾ ਦਾਹ ਸੰਸਕਾਰ ਕੀਤਾ ਗਿਆ ਸੀਗਾ। ਇਹ ਬਹੁਤ ਵੱਡੀ ਪਵਿੱਤਰ ਧਰਤੀ ਆ। ਉਹ ਜਿਹੜੇ ਵੀਰ ਭੈਣ ਭਰਾ ਇੱਥੇ ਬਜ਼ੁਰਗ ਜਿਵੇਂ ਕਿ ਨਮਸਕਾਰ ਕਰਨ ਆ ਰਹੇ ਨੇ, ਬਹੁਤ ਭਾਗਾਂ ਵਾਲੇ ਨੇ। ਬਾਬਾ ਜੀ ਚੁੱਪ। ਇਹਨਾਂ ਜਿਹੜੇ ਬਜ਼ੁਰਗ ਨੇ, ਭੈਣ ਭਰਾ ਨੇ, ਜਿੰਨੇ ਵੀ ਇੱਥੇ ਆ ਰਹੇ ਨੇ, ਸੰਗਤਾਂ ਦੇ ਰੂਪ ਦੇ ਵਿੱਚ ਸੰਗਤਾਂ ਆ ਰਹੀਆਂ ਨੇ, ਇਹ ਮਾਲਕ ਆਪ ਬੁਲਾਉਣੇ ਵਾਲਾ ਇਹਨਾਂ ਨੂੰ। ਕੋਈ ਕਿਸੇ ਨੂੰ ਕੋਈ ਕਿਤੇ ਨਹੀਂ ਜਾ ਸਕਦਾ ਜਦ ਤੱਕ ਹੁਕਮ ਨਹੀਂ ਹੁੰਦਾ ਕਿਸੇ ਦਾ। ਮਾਲਕ ਦਾ, ਸੱਚੇ ਪਾਤਸ਼ਾਹ ਦਾ ਹੁਕਮ ਹੁੰਦਾ ਇਹਨਾਂ ਤੇ, ਹੁਕਮ ਹੋਇਆ ਏ ਤਾਂ ਇੱਥੇ ਸੰਗਤਾਂ ਨਮਸਕਾਰ ਕਰਨ ਆਈਆਂ ਨੇ। ਉਹਨਾਂ ਦੀਆਂ ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ। ਇਹਨਾਂ ਦਿਨਾਂ ਦੇ ਵਿੱਚ ਹੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ, ਸਾਹਿਬਜ਼ਾਦਿਆਂ ਨੂੰ। ਇਸ ਲਈ ਮੈਂ ਕਹਿੰਦਾ ਹੁੰਦਾ ਵੀ ਗੁਰੂ ਘਰ ਨਾਲ ਜੁੜੋ, ਗੁਰੂ ਘਰ ਜਾਇਆ ਕਰੋ, ਸੰਖਾ ਲਿਆ ਕਰੋ, ਤਾਂ ਸਾਨੂੰ ਫਰਮਾਨ ਜੋ ਹੋਵੇਗਾ ਗੁਰੂ ਵੱਲੋਂ ਫਿਰ ਜਾਣਕਾਰੀ ਮਿਲੇਗੀ ਗੁਰੂ ਘਰ ਜਾ ਕੇ। ਜੋ ਕੋਈ ਜੋ ਜਾਣਕਾਰੀ ਗੁਰੂ ਘਰ ਵਿੱਚ ਮਿਲਦੀ ਹੈ ਜਾ ਕੇ ਨਾ, ਉਹ ਕਿਤੇ ਵੀ ਨਹੀਂ ਮਿਲਦੀ ਹੈਗੀ। ਨਾਲੇ ਗੁਰੂ ਨਾਲ ਜੁੜੋਗੇ, ਸਿੱਖੀ ਰੂਪ ਨਾਲ ਜੁੜੋਗੇ। ਦੇਖੋ ਜਿਹੜੀਆਂ ਸ਼ਹਾਦਤਾਂ ਹੋਈਆਂ ਨੇ ਸਿੱਖੀ ਦੇ ਵਿੱਚ, ਬਹੁਤ ਵੱਡਾ ਬਿਆਨ ਨਹੀਂ ਕਰ ਸਕਦੇ ਉਸ ਸਮੇਂ ਨੂੰ। ਉਹ ਸਮੇਂ ਨੂੰ ਇਸ ਸਮੇਂ ਨਾਲ ਅੱਜ ਬਿਆਨ ਨਹੀਂ ਕਰ ਸਕਦੇ, ਸ਼ਬਦ ਸ਼ਬਦ ਮੁੱਕ ਜਾਂਦੇ ਨੇ। ਹਾਂਜੀ, ਇਹ ਭਾਗਾਂ ਵਾਲੀ ਧਰਤੀ ਆ। ਉਹ ਜ਼ੁਲਮ, ਬਹੁਤ ਜ਼ੁਲਮ ਕੀਤਾ ਜੋ ਕਿ ਵਜ਼ੀਰ ਖਾਨ ਸੀਗਾ ਸਰਹੰਦ ਦਾ, ਉਸ ਸਮੇਂ ਦਾ ਮੁਗਲਾਂ ਦੀ ਸਰਕਾਰ ਸੀਗੀ, ਤੇ ਜੋ ਵਜ਼ੀਰ ਖਾਨ ਸੀਗਾ ਸਰਹੰਦ ਦਾ ਬਾਦਸ਼ਾਹ, ਉਸਨੇ ਕਿਹਾ ਵੀ ਸਾਡੇ ਸ਼ਰਨ ਦੇ ਵਿੱਚ ਆ ਜਾਓ, ਸਾਡਾ ਜਿਹੜਾ ਧਰਮ ਆ, ਧਰਮ ਦੇ ਵਿੱਚ ਆ ਜਾਓ, ਇਹਨ ਮੰਨ ਲਓ, ਇਹਨ ਕਬੂਲ ਕਰ ਲਓ ਤੁਸੀਂ। ਸਾ ਬਾਬਾ ਜੀ, ਹਾਂਜੀ, ਸਾਡੇ ਧਰਮ ਦੇ ਵਿੱਚ ਆ ਜਾਓ ਤੁਸੀਂ, ਸਾਡਾ ਧਰਮ ਆ ਜੋ ਕਿ ਉਸ ਦੇ ਵਿੱਚ, ਸਾਡੇ ਧਰਮ ਦੇ ਵਿੱਚ ਈਨ ਮੰਨ ਲਓ ਤੁਸੀਂ, ਤੁਹਾਨੂੰ ਮਾਫ ਕੀਤਾ ਜਾਵੇਗਾ ਅਤੇ ਜੋ ਤੁਹਾਡੀ ਮਨੋਂ ਖੁਆਇਸ਼ਾਂ ਹੋਣਗੀਆਂ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਤਾਂ ਦੇਖੋ ਸਾਹਿਬਜ਼ਾਦੇ ਨੇ ਕੀ ਹੁਕਮ ਕੀਤਾ, ਉਹਨਾਂ ਨੇ ਕੀ ਕਿਹਾ, ਸਾਹਿਬਜ਼ਾਦਿਆਂ ਨੇ ਕੀ ਜਵਾਬ ਦਿੱਤਾ ਅੱਗੇ ਤੋਂ। ਕਹਿੰਦੇ, ਸੂਬਿਆ ਜਿੰਨੇ ਮਰਜ਼ੀ ਸਾਡੇ ਤੇ ਫਤਵੇ ਲਾ ਲਾ, ਜ਼ੁਲਮ ਕਰ ਲਾ, ਸਿਤਮ ਕਰ ਲਾ, ਜੋ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਪਿਤਾ ਦਾਦਾ ਜੀ ਤੇਗ ਬਹਾਦਰ ਜੀ, ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਸੀ। ਤੂੰ ਸਾਨੂੰ ਕੀ ਸਮਝਦਾ ਏ? ਜੋ ਕਰਨਾ ਤੂੰ ਕਰ, ਕੋਈ ਗੱਲ ਨਹੀਂ, ਅਸੀਂ ਨਾ ਪਰ ਇਹਨਾਂ ਨਹੀਂ ਮੰਨਣੀ ਹੈਗੀ। ਤਾਂ ਇੰਨਾਂ ਗੱਲਾਂ ਸੁਣਦੇ ਹੋਏ ਉਸ ਨੂੰ ਬਹੁਤ ਗੁੱਸਾ ਆਇਆ। ਗੁੱਸਾ ਆਇਆ ਤਾਂ ਕਚਹਿਰੀ ਵੀ ਲੱਗੀ ਹੋਈ ਸੀਗੀ। ਕਚਹਿਰੀ ਦੇ ਵਿੱਚ ਹੋਰ ਜਗ੍ਹਾ ਤੇ ਵੀ, ਹੋਰ ਜਗ੍ਹਾ ਤੇ ਜਿਵੇਂ ਕਿ ਮਲੇਰਕੋਟਲਾ ਦੇ ਨਵਾਬ ਸ਼ੇਰ ਖਾਨ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਦਾ ਭਰਾ ਗੁਰੂ ਗੋਬਿੰਦ ਸਿੰਘ ਜੀ ਦੇ ਜੰਗ ਦੇ ਵਿੱਚ, ਜਦੋਂ ਜੰਗ ਹੋ ਰਹੀ ਸੀਗੀ ਕਿਤੇ, ਉਸ ਦੇ ਵਿੱਚ ਨਾ ਉਹਨਾਂ ਦਾ ਭਰਾ ਉਹਨਾਂ ਦੇ ਹੱਥੋਂ ਸ਼ਹੀਦ ਹੋ ਗਿਆ ਉਹ ਵੀ। ਤੇ ਕੀ ਹੋਇਆ, ਉਹ ਭੜਕਾਉਣ ਲੱਗ ਗਿਆ ਜਿਹੜਾ ਸਰਹੰਦ ਦਾ ਵਜ਼ੀਰ ਸੀਗਾ, ਤੂੰ ਆਪਣਾ ਨਾ ਆਪਣੇ ਭਰਾ ਦਾ ਇਹਨਾਂ ਦੇ ਬੱਚਿਆਂ ਦੁਆਰਾ ਬਦਲਾ ਲੈ ਸਕਦਾ, ਤੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰ, ਕਿਉਂਕਿ ਇਹ ਸਾਡੇ ਧਰਮ ਦੇ ਵਿੱਚ ਨਹੀਂ ਆ ਰਹੇ ਹੈਗੇ, ਧਰਮ ਕਬੂਲ ਨਹੀਂ ਕਰ ਰਹੇ ਹੈਗੇ, ਤੂੰ ਵੀ ਫਤਵੇ ਲਾ ਸਕਦਾ। ਤਾਂ ਉਸਨੇ ਮਲੇਰਕੋਟਲੇ ਨੇ ਜਵਾਬ ਦਿੱਤਾ। ਨਵਾਬ ਨੇ ਕੀ ਕਿਹਾ? ਉਸਨੇ ਕਿਹਾ ਕੋਈ ਧਰਮ ਨਹੀਂ ਬੱਚਿਆਂ ਦੇ ਲਈ ਹੈਗਾ, ਜ਼ੁਲਮ ਨਹੀਂ ਕਰਨ ਦੇ ਹੈਗਾ, ਵੀ ਅਸੀਂ ਜ਼ੁਲਮ ਨਹੀਂ ਕਰ ਸਕਦੇ, ਕੋਈ ਧਰਮ ਨਹੀਂ ਕਹਿੰਦਾ ਆ ਵੀ ਤੁਸੀਂ ਜ਼ੁਲਮ ਕਰੋ ਬੱਚਿਆਂ ਤੇ, ਵੀ ਇਹ ਬੇਕਸੂਰ ਨੇ, ਮਾਸੂਮ ਨੇ, ਤੂੰ ਚੰਗਾ ਨਹੀਂ ਕਰ ਰਿਹਾ ਔਰ ਬਾਦਸ਼ਾਹ ਵਜ਼ੀਰ ਖਾਨ ਤੂੰ ਚੰਗਾ ਨਹੀਂ ਕਰ ਰਿਹਾ। ਇਹ ਅਸੀਂ ਬੱਚਿਆਂ ਤੋਂ ਕੀ ਬਦਲਾ ਲੈਂ, ਬੱਚਿਆਂ ਤੋਂ ਲੈਂਦੇ ਬਦਲਾ ਚੰਗੇ ਲੱਗਦੇ ਆ? ਇਹ ਨਹੀਂ ਸਾਡਾ ਧਰਮ ਧਰਮਾਂ ਨਾਲ ਜਿਹੜਾ ਮਨ ਨਹੀਂ ਮੇਰਾ ਕਹਿੰਦਾ ਹੈਗਾ, ਸ਼ੇਰ ਖਾਨ ਕਹਿੰਦਾ। ਤਾਂ ਉਸੇ ਸਮੇਂ ਵਜ਼ੀਰ ਖਾਨ ਨੂੰ ਗੁੱਸਾ ਆਇਆ, ਤੂੰ ਸਾਡੇ ਤੂੰ ਸਾਡੇ ਖਿਲਾਫ ਬੋਲ ਰਿਹਾ ਹੈ ਇਹਨਾਂ ਬੱਚਿਆਂ ਦੇ ਉਹਦੇ ਵਿੱਚ ਆ ਕੇ, ਤੂੰ ਇੱਥੋਂ ਜਾ ਸਕਦਾ ਹੈ, ਕੋਈ ਗੱਲ ਨਹੀਂ ਹੈਗੀ, ਚਲੋ ਤੇਰੀ ਮਰਜ਼ੀ ਆ, ਪਰ ਅਸੀਂ ਤਾਂ ਇਹਨਾਂ ਨੂੰ ਬਹੁਤ ਤਸੀਹੇ ਦੇਣੇ ਨੇ। ਜਾਂ ਉਸ ਸਮੇਂ ਨਾ ਸੁੱਚਾ ਨੰਦ ਸੀਗਾ ਜੋ ਕਿ ਉਹ ਕਹਿੰਦਾ ਤਾਂ ਜੀ ਇਹਦਾ ਸਪੋਲੀਏ ਨੇ ਬਹੁਤ, ਉਸਨੇ ਵੀ ਜ਼ੁਲਮ ਸਿਤਮ ਕੀਤੇ ਬੱਚਿਆਂ ਤੇ। ਤੇ ਵਜ਼ੀਰ ਖਾਨ ਨੇ ਵੀ, ਵਜ਼ੀਰ ਖਾਨ ਦਾ ਆਖਰਕਾਰ ਕਹਿੰਦਾ, ਅਤੇ ਵਜ਼ੀਰ ਖਾਨ ਨੇ ਜਲਾਦਾਂ ਨੂੰ ਹੁਕਮ ਦਿੱਤਾ, ਹੁਕਮ ਕੀਤਾ ਕਿ ਤੁਸੀਂ ਇਹਨਾਂ ਨੂੰ ਕਲਮ ਕਰ ਦਿਓ ਤੇ ਜੀਵਾ ਕਰ ਦਿਓ ਇਹਨਾਂ ਨੂੰ, ਮੇਰੇ ਮੇਰਾ ਹੁਕਮ ਆ, ਇਹਨਾਂ ਨੂੰ ਤੁਸੀਂ ਜੀਵਾ ਕਰ ਦਿਓ, ਇਹਨਾਂ ਨੂੰ ਕਲਮ ਕਰ ਦਿਓ, ਛੁਰੀਆਂ ਚਲਾਓ ਇਹਨਾਂ ਦੇ ਗਲਾਂ ਉੱਤੇ। ਬਹੁਤ ਜ਼ੁਲਮ ਕੀਤੇ, ਦੇਖੋ ਉਹਨਾਂ ਨੂੰ ਜੀਵਾ ਕਰ ਦਿੱਤਾ। ਜੀਵਾ ਕਰਨ ਤੋਂ ਪਹਿਲਾਂ ਬਹੁਤ ਸਿਤਮ ਕੀਤੇ ਗਏ ਉਹਨਾਂ ਪਰ, ਬਹੁਤ ਫਤਵੇ ਲਗਾਏ ਗਏ ਵੀ ਸਾਡੇ ਧਰਮ ਦੇ ਵਿੱਚ ਆ ਜਾਓ, ਵੀ ਤੁਸੀਂ ਸਿੱਖੀ ਵਿੱਚ ਕੀ ਰੱਖਿਆ ਏ, ਤੁਸੀਂ ਸਿੱਖੀ ਨੂੰ ਤਿਆਗ ਦਿਓ, ਸਾਡੇ ਧਰਮ ਦੇ ਵਿੱਚ ਆ ਜਾਓ, ਇਨ ਮੰਨੋ।
ਤਾਂ ਉਹਨਾਂ ਬੱਚਿਆਂ ਨੇ ਕੀ ਕਿਹਾ, ਕਹਿੰਦੇ ਸੁੱਬਿਆ ਤੈਨੂੰ ਧਰਮ ਬਾਰੇ ਨਹੀਂ ਪਤਾ ਹੈਗਾ, ਧਰਮ ਕੀ ਹੁੰਦਾ ਏ, ਸਾਡਾ ਧਰਮ ਕੀ ਆ ਤੇ ਧਰਮ ਕੀ ਆ, ਤੂੰ ਤੈਨੂੰ ਆਪਣੇ ਧਰਮ ਬਾਰੇ ਨਹੀਂ ਪਤਾ, ਤੂੰ ਸਾਡੇ ਧਰਮ ਦਾ ਕੀ ਜਾਣ, ਤੂੰ ਸਾਡੇ ਧਰਮ ਬਾਰੇ ਕੀ ਜਾਣੇਗਾ? ਧਰਮ ਤਾਂ ਸਾਰੇ ਕੋਈ ਛੋਟਾ ਵੱਡਾ ਨਹੀਂ ਹੈਗਾ, ਕੋਈ ਧਰਮ ਨਹੀਂ ਕਹਿੰਦਾ ਹੈਗਾ ਵੀ ਬੇਇਨਸਾਫੀ ਕਰੋ, ਫੇਰ ਤੇਰਾ ਕੋਈ ਧਰਮ ਨਹੀਂ ਹੈਗਾ। ਜੇ ਕੋ ਤੂੰ ਸਾਡੇ ਪਰ ਫਤਵੇ ਲਾਉਂਦਾ ਲਾਈ ਜਾ, ਕੋਈ ਗੱਲ ਨਹੀਂ, ਪਰ ਅਸੀਂ ਤੇਰੀ ਈਨ ਨਹੀਂ ਮੰਨਣੀ, ਭਾਵੇਂ ਸਾਨੂੰ ਤੂੰ ਸੂਲੀ ਤੇ ਚੜਾ ਦੇ, ਭਾਵੇਂ ਜੀਵਾ ਕਰਾ ਦੇ, ਤੇਰੀ ਈਨ ਨਹੀਂ ਮੰਨਣੀ ਸੁੱਬਿਆ। ਵਜ਼ੀਰ ਖਾਨ ਨੂੰ ਇਹ ਸੋਚ ਕੇ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ, ਭਾਵੁਕ ਹੋ ਜਾਂਦਾ, ਗੁੱਸੇ ਦੇ ਵਿੱਚ ਅੱਖਾਂ ਉਸ ਦੀਆਂ ਲਾਲ ਹੋ ਜਾਂਦੀਆਂ ਨੇ, ਅੱਖਾਂ ਲਾਲ ਹੋ ਜਾਂਦੀਆਂ ਨੇ। ਗੁੱਸੇ ਵਿੱਚ ਆ ਕੇ ਕਹਿੰਦਾ ਆਪਣੇ ਜਿਹੜੇ ਬੰਦੇ ਜੋ ਕਿ ਆਪਣੇ ਨੌਕਰ ਹੁੰਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਨਾ ਇਹਨਾਂ ਪਰ ਜਿੰਨੇ ਫਤਵੇ ਲਾਣੇ ਨੇ, ਇਹਨਾਂ ਪਰ ਜਿੰਨੇ ਜ਼ੁਲਮ ਸਿਤਮ ਕਰਨੇ ਨੇ ਕਰ ਸਕਦੇ ਹੋ, ਅੱਜ ਤੁਹਾਡੇ ਤੁਹਾਡੀ ਮਰਜ਼ੀ ਹੈ, ਤੁਸੀਂ ਆਪਣੇ ਇਹਨਾਂ ਪਰ ਚਾਹੋ ਆਪਣਾ ਪੂਰਾ ਕਰ ਸਕਦੇ ਹੋ। ਤੇ ਦੁਸ਼ਟਾਂ ਨੇ ਉਹਨਾਂ ਨੇ ਬਹੁਤ ਤੰਗ ਪਰੇਸ਼ਾਨ ਕਰਤਾ ਉਹਨਾਂ ਬੱਚਿਆਂ ਪਰ, ਬਹੁਤ ਜ਼ੁਲਮ ਕੀਤੇ ਪਹਿਲਾਂ। ਤੇ ਫਿਰ ਆਖਰ ਆਖਰ ਕੀ ਹੋਇਆ, ਵਜ਼ੀਰ ਆਪਣੇ ਵਜ਼ੀਰ ਨੂੰ ਕਹਿੰਦਾ ਬਾਦਸ਼ਾਹ ਤੁਸੀਂ ਐਂ ਕਰੋ, ਇੱਕ ਦਰਵਾਜ਼ੇ ਦੇ ਵਿੱਚ ਨਾ ਛੋਟੀ ਟਾਕੀ ਰੱਖ ਲਿਓ, ਟਾਕੀ ਦੇ ਵਿੱਚ ਜਦੋਂ ਇਹ ਲੰਘਣਗੇ ਤਾਂ ਇਹ ਸਿਰ ਝੁਕਾਉਣਗੇ ਮੇਰੇ ਅੱਗੇ, ਜਿਹੜੇ ਬੱਚੇ ਨੇ ਨਾ ਮੇਰੇ ਅੱਗੇ ਨਾ ਸਿਰ ਝੁਕਾਉਣਗੇ ਤਾਂ ਫਿਰ ਮੈਂ ਦੇਖਾਂਗਾ ਇਹਨਾਂ ਨੂੰ ਵੀ ਸਿਰ ਤਾਂ ਆਪਾਂ ਝੁਕਾ ਹੀ ਲੈਣਾ ਇਹਨਾਂ ਦਾ। ਤਾਂ ਉਹ ਬੱਚਿਆਂ ਨੇ ਕੀ ਕੀਤਾ, ਜਦੋਂ ਦਰਵਾਜ਼ੇ ਵਿੱਚੋਂ ਲੰਘਣ ਲੱਗੇ, ਟਾਕੀ ਦੇ ਵਿੱਚੋਂ ਲੰਘਣ ਲੱਗੇ ਤਾਂ ਉਹਨਾਂ ਨੇ ਪਹਿਲਾ ਪੈਰ ਰੱਖਿਆ, ਪਹਿਲਾ ਕਦਮ ਪੈਰ ਰੱਖਿਆ ਅੱਗੇ ਲੰਘੇ ਤਾਂ ਸਿਰ ਉਹਨਾਂ ਦਾ ਨਾ ਝੁਕਿਆ। ਤਾਂ ਇਹ ਵੀ ਸੋਚ ਕੇ ਵਜ਼ੀਰ ਖਾਨ ਫੇਰ ਗੁੱਸੇ ਦੇ ਵਿੱਚ ਆ ਗਿਆ, ਗੁੱਸੇ ਦੇ ਵਿੱਚ ਫੇਰ ਭਾਵੁਕ ਹੋ ਗਿਆ ਅਤੇ ਫਿਰ ਜਲਾਦਾਂ ਨੂੰ ਹੁਕਮ ਕੀਤਾ, ਤੁਸੀਂ ਇਹਨਾਂ ਨੂੰ ਐਂ ਕਰੋ, ਕੰਧਾਂ ਦੇ ਵਿੱਚ ਜਿਉਂਦੇ ਜਿਉਂਦੇ ਕੰਧਾਂ ਦੇ ਵਿੱਚ ਚਿਣਵਾ ਦੇਵੋ, ਜਿਉਂਦੇ ਕੰਧਾਂ ਵਿੱਚ ਨੀਹਾਂ ਵਿੱਚ ਇਹਨਾਂ ਨੂੰ ਚਿਣਾ ਦੇਵੋ। ਜਦੋਂ ਕੰਧਾਂ ਵਿੱਚ ਚਿਣਾਏ ਗਏ ਤਾਂ ਉਹਨਾਂ ਦੇ ਅੱਗੇ ਗੋਡੇ ਆ ਗਏ, ਗੋਡੇ ਆ ਗਏ ਤਾਂ ਮਿਸਤਰੀ ਕਹਿੰਦਾ ਗੋਡੇ ਆ ਗਏ ਜੀ ਇਹਨਾਂ ਦੇ ਅੱਗੇ, ਹੁਣ ਕੀ ਕਰੀਏ? ਉਹ ਕਹਿੰਦਾ ਤੁਸੀਂ ਇੱਟਾਂ ਨਹੀਂ ਘੜਨੀ, ਇਹਨਾਂ ਦੇ ਗੋਡੇ ਘੜੋ। ਦੇਖੋ ਜੀ ਇਹਨਾਂ ਦੇ ਬੱਚਿਆਂ ਦੇ ਗੋਡੇ ਘੜੋ, ਤੁਸੀਂ ਇੱਟਾਂ ਨਹੀਂ ਘੜਨੀਆਂ ਹੈਗੀਆਂ। ਉਸ ਤੋਂ ਮਗਰੋਂ ਦੀਵਾਰਾਂ ਆਪਣੇ ਆਪ ਡਿੱਗ ਪਈਆਂ। ਦੇਖੋ ਫਿਰ ਬੱਚਿਆਂ ਨੂੰ ਕੀ ਕਹਿੰਦਾ, ਉਹਨਾਂ ਨੂੰ ਜਲਾਦਾਂ ਨੂੰ ਹੁਕਮ ਕੀਤਾ, ਤੁਸੀਂ ਇਹਨਾਂ ਦੇ ਗਲਾਂ ਪਰ ਛੁਰੀਆਂ ਚਲਾਓ, ਇਹਨਾਂ ਨੂੰ ਜਿਵਾ ਕਰ ਦੇਵੋ। ਤਾਂ ਜੀਵਾ ਕਰ ਦਿੱਤਾ ਗਿਆ।
ਫਿਰ ਉਹਨਾਂ ਤੋਂ ਮਗਰੋਂ ਜਿਹੜੀ ਹੰਸਲਾ ਨਦੀ ਵਗਦੀ ਵਗਦੀ ਸੀਗੀ, ਉਸ ਜਗ੍ਹਾ ਤੇ ਉਹਨਾਂ ਦੇਹਾਂ ਨੂੰ ਸੁੱਟ ਦਿੱਤਾ ਗਿਆ, ਜਿਸ ਸਥਾਨ ਜਿਸ ਸਥਾਨ ਤੇ ਅੱਜ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਹੈ। ਜਿਸ ਜਗ੍ਹਾ ਤੇ ਨਾ ਉਸ ਜਗ੍ਹਾ ਤੇ ਫਿਰ ਉਹਨਾਂ ਮ੍ਰਿਤਕ ਦੇਹਾਂ ਦੀ ਮ੍ਰਿਤਕ ਦੇਹਾਂ ਦੀ ਨਾ ਰਾਖੀ ਬੱਬਰ ਸ਼ੇਰਾਂ ਨੇ ਚੌਵੀ ਘੰਟੇ ਕੀਤੀ ਗਈ। ਚੌਵੀ ਘੰਟੇ ਉਹਨਾਂ ਦੇਹਾਂ ਦੀ, ਜੋ ਕਿ ਪਰਮਾਤਮਾ ਸੀ ਕਿ ਖੁਦਾ, ਉਹਨਾਂ ਦੇਹਾਂ ਦੀ ਨਾ ਬੱਬਰ ਸ਼ੇਰਾਂ ਨੇ ਰਾਖੀ ਕੀਤੀ। ਤੇ ਉਸ ਤੋਂ ਮਗਰੋਂ ਜਿਹੜਾ ਕਿ ਟੋਡਰਮੱਲ ਦੀਵਾਨ ਆ, ਉਹਨਾਂ ਨੇ ਉਸ ਉਸ ਸਥਾਨ ਤੋਂ ਲਿਆਂਦਾ ਅਤੇ ਇਸ ਜਗ੍ਹਾ ਤੇ ਜ਼ਮੀਨ ਖਰੀਦੀ ਜਿੱਥੇ ਗੁਰਦੁਆਰਾ ਅੱਜ ਜੋਤੀ ਸਰੂਪ ਸਾਹਿਬ ਆ। ਇਹ ਜਗ੍ਹਾ ਖਰੀਦ ਕੇ ਉਸ ਸਮੇਂ ਨਾ ਜਿਹੜੀ ਰਕਮ ਅਦਾ ਕੀਤੀ ਅੱਸੀ ਲੱਖ ਰਕਮ, ਅੱਸੀ ਲੱਖ ਅਰਬ ਰੱਖ ਦੀਆਂ ਮੋਹਰਾਂ ਰੱਖ ਕੇ ਇਸ ਸਥਾਨ ਤੇ ਖੜੀਆਂ ਕਰਕੇ ਉਹ ਇਹ ਜ਼ਮੀਨ ਖਰੀਦ ਕੇ ਉਹਨਾਂ ਮ੍ਰਿਤਕ ਦੇਹਾਂ ਦਾ ਸੰਸਕਾਰ ਕੀਤਾ ਗਿਆ। ਫਿਰ ਉਸ ਤੋਂ ਮਗਰੋਂ ਵਜ਼ੀਰ ਖਾਨ ਨੇ ਹੋਰ ਦੇਖੋ ਕੀ ਕੀਤਾ। ਫਿਰ ਜਿਹੜਾ ਟੋਡਰ ਮੱਲ ਦਾ ਪਰਿਵਾਰ ਸੀਗਾ ਕੁਝ, ਉਹਨਾਂ ਨੂੰ ਵੀ ਉਸੇ ਅਗਨੀ ਵਿੱਚ ਭੇਟ ਸਿੱਟ ਦਿੱਤਾ ਗਿਆ। ਦੇਖੋ ਕਿੰਨੇ ਜ਼ੁਲਮ ਸਿਤਮ ਕੀਤੇ ਨੇ। ਤੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਸਾਰੀ ਦੁਨੀਆ ਨਮਸਤਕ ਹੁੰਦੀ ਆ, ਸਿੱਖ ਕੌਮ। ਇਹ ਸਾਰੀ ਸਿੱਖ ਕੌਮ ਹੀ ਹੈ। ਇਹ ਜਿਹੜੇ ਤੁਸੀਂ ਸ਼ਰਧਾਲੂ ਦੇਖ ਰਹੇ ਹੋ ਪਹੁੰਚ ਰਹੇ ਆ, ਉਹਨਾਂ ਦੀ ਯਾਦ ਵਿੱਚ ਆ ਰਹੇ ਨੇ ਅੱਜ। ਇਹ ਸੰਗਤਾਂ ਉਹਨਾਂ ਦੀ ਯਾਦ ਵਿੱਚ ਆ ਰਹੀਆਂ ਨੇ, ਨਮਸਤਕ ਹੋ ਰਹੀਆਂ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਪਹੁੰਚ ਕੇ ਤੇ ਜੋਤੀ ਸਰੂਪ ਜੀ ਦੀ ਪਾਵਨ ਧਰਤੀ ਤੇ। ਤੇ ਇਸ ਜਗ੍ਹਾ ਤੇ ਨਾ ਕੜਾਹ ਪ੍ਰਸਾਦ ਮਿਲਦਾ, ਜਿਵੇਂ ਤੁਸੀਂ ਵੇਖ ਸਕਦੇ ਹੋ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ।
ਅੰਦਰ ਫੋਨ ਬੰਦ ਕਰ ਦਿਓ ਜੀ।